ਸਤਿ ਸ਼੍ਰੀ ਅਕਾਲ ਜੀ। ਬੇਗਾਨੀ ਧਰਤੀ, ਆਪਣਿਆਂ ਤੋਂ ਕੋਹਾਂ ਦੂਰ, ਜ਼ਿੰਦਗੀ ਨਾਲ ਸੰਘਰਸ਼ ਕਰਦੇ ਕਰਦੇ ਪਤਾ ਹੀ ਨਹੀਂ ਲੱਗਿਆ ਕਦੋਂ ਜਵਾਨੀ ਸੈਟਲ ਹੁੰਦੇ ਅੱਧੋ ਵੱਧ ਲੰਘ ਗਈ। ਪਿੰਡੋਂ ਵਿਦੇਸ਼ ਆਏ ਨੂੰ ਲਗਭਗ ਵੀਹ ਸਾਲ ਹੋ ਗਏ। ਬਹੁਤ ਮਿਹਨਤ ਕੀਤੀ, ਦਿਨ ਰਾਤ ਕੰਮ ਵੀ ਕਰਨਾ ਤੇ ਪੜ੍ਹਾਈ ਵੀ ਕਰਨੀ। ਜਦ ਮਨ ਉਦਾਸ ਹੋ ਜਾਂਦਾ ਤਾਂ ਖਿਆਲਾਂ ਵਿੱਚ ਪਿੰਡ ਆ ਜਾਂਦਾ। ਬਚਪਨ ਯਾਦ ਕਰਦਾ ਤਾਂ ਮੇਰਾ ਪੱਕਾ ਆੜੀ ਟੱਲੀ ਯਾਦ ਆ ਜਾਂਦਾ। ਵੈਸੇ ਉਸ ਦਾ ਨਾਂ ਮੰਗਾ ਸੀ। ਉਹ ਸਾਈ ਸਕੂਲ ਸਾਈਕਲ ਤੇ ਹੀ ਆਉਂਦਾ ਤੇ ਸਾਰੇ ਰਾਹ ਟੱਲੀਆਂ ਮਾਰਦਾ ਜਾਂਦਾ। ਟੱਲੀ ਮਾਰਨਾ ਉਸ ਦੀ ਆਦਤ ਜਿਹੀ ਬਣ ਗਈ ਸੀ, ਜਿਸ ਕਰਕੇ ਉਹ ਸਾਰੇ ਉਸ ਨੂੰ ਟੱਲੀ ਹੀ ਆਖਦੇ। ਮੈਨੂੰ ਚੰਗੀ ਤਰ੍ਹਾਂ ਯਾਦ ਹੈ ਜਦ ਟੱਲੀ ਦਾ ਬਾਪੂ ਉਸ ਨੂੰ ਪੰਜਵੀਂ ਕਲਾਸ ਵਿੱਚੋਂ ਹਟਾ ਕੇ ਲੈ ਗਿਆ। ਪਤਾ ਨਹੀਂ ਕੀ ਮਜਬੂਰੀ ਸੀ, ਪਰ ਟੱਲੀ ਨੂੰ ਸਕੂਲੋਂ ਹਟਣ ਦਾ ਜ਼ਰਾ ਵੀ ਦੁੱਖ ਨਹੀਂ ਸੀ, ਸਗੋਂ ਉਸ ਦੇ ਚਿਹਰੇ ਤੇ ਤਾਂ ਖੁਸ਼ੀ ਸੀ। ਜਾਂਦੇ ਜਾਂਦੇ ਟੱਲੀ ਨੇ ਇੱਕ ਗੱਲ ਆਖੀ, ਲੈ ਵੀ ਮੱਲਾ, ਤੂੰ ਤਾਂ ਫਸ ਗਿਆ ਤੇ ਆਪਾਂ ਤਾਂ ਨਿਕਲ ਗਏ, ਖਾਈ ਜਾਓ ਮਾਸਟਰਾਂ ਕੋਲੋਂ ਡੰਡੇ। ਤੇ ਇੰਨਾ ਆਖ ਟੱਲੀ ਆਪਣੇ ਬਾਪੂ ਦੇ ਨਾਲ ਘਰ ਨੂੰ ਹੋ ਤੁਰਿਆ। ਨਾਲ ਦੇ ਜਮਾਤੀ ਜਿਵੇਂ ਜਿਵੇਂ ਵੱਡੇ ਹੁੰਦੇ ਗਏ, ਜ਼ਿੰਦਗੀ ਦੇ ਪੈਂਡਿਆਂ ਨੇ ਅਲੱਗ ਕਰ ਦਿੱਤੇ। ਸਮਾਂ ਚੱਲਦਾ ਗਿਆ। ਅੱਜ ਵੀਹਾਂ ਸਾਲਾਂ ਬਾਅਦ ਪਿੰਡ ਦੀ ਧਰਤੀ ਤੇ ਮੈਂ ਆਣ ਪੈਰ ਧਰਿਆ। ਸਕੂਲ ਕੋਲ ਆਇਆ ਤਾਂ ਬਚਪਨ ਯਾਦ ਆਉਣ ਲੱਗਾ। ਕੁਝ ਪਲ ਲਈ ਅੱਖਾਂ ਮੀਚ ਅਤੀਤ ਦੇ ਖਿਆਲ ਵਿੱਚੋਂ ਟੱਲੀ ਨੂੰ ਲੱਭਣ ਲੱਗ ਪਿਆ। ਵਾਰ-ਵਾਰ ਟੱਲੀ ਵੱਜਣ ਲੱਗੀ। ਕੋਲ ਦੀ ਸਾਈਕਲ ਲੰਘਿਆ ਟੱਲੀਆਂ ਮਾਰਦਾ ਤਾਂ ਅੱਖਾਂ ਖੋਲ੍ਹ ਮੂੰਹੋਂ ਆਪ ਮੁਹਾਰੇ ਹੀ ਨਿਕਲਿਆ, ਓਏ ਟੱਲੀ। ਸਾਈਕਲ ਰੁਕ ਗਿਆ। ਐਨਕਾਂ, ਜ਼ਿੰਮੇਵਾਰੀਆਂ, ਪਰੇਸ਼ਾਨੀਆਂ, ਜ਼ਿੰਦਗੀ ਦੀ ਖਿੱਚੋਤਾਣ ਨਾਲ ਭਰਿਆ ਚਿਹਰਾ ਮੇਰੇ ਕੋਲ ਆਇਆ। ਉਹ ਟੱਲੀ ਹੀ ਸੀ। ਮਨ ਭਰ ਗਿਆ। ਟੱਲੀ ਨੂੰ ਘੁੱਟ ਜੱਫੀ ਪਾਈ। ਦੋਨਾਂ ਕਿੰਨਾ ਸਮਾਂ ਗਲ ਲੱਗ ਮਿਲੇ। ਟੱਲੀ ਦੇ ਹਾਲਾਤ ਮਾੜੇ ਸੀ। ਟੱਲੀ ਨੇ ਫੇਰ ਅੱਜ ਉਹੀ ਗੱਲ ਦੁਹਰਾਈ, ਪਰ ਅੱਜ ਅਰਥ ਬਦਲ ਗਏ। ਓਏ ਯਾਰਾ, ਮੈਂ ਤਾਂ ਫਸ ਗਿਆ, ਪਰ ਤੂੰ ਨਿਕਲ ਗਿਆ। ਕਾਸ਼ ਪੜ੍ਹਾਈ ਨਾ ਛੱਡਦਾ ਤਾਂ ਮੈਂ ਵੀ ਚੰਗੀ ਜ਼ਿੰਦਗੀ ਬਤੀਤ ਕਰਦਾ। ਜ਼ਿੰਦਗੀ ਦਾ ਅਸਲ ਸ਼ੀਸ਼ਾ ਤਾਂ ਮਿਹਨਤ ਤੇ ਚੰਗੀ ਸਿੱਖਿਆ ਹੀ ਦਿਖਾਉਂਦੀ ਏ, ਪਰ ਇਸ ਗੱਲ ਦਾ ਅਹਿਸਾਸ ਹੁਣ ਹੁੰਦਾ ਏ। ਟੱਲੀ ਨੇ ਅੱਜ ਫੇਰ ਇੱਕ ਗੱਲ ਆਖੀ, ਓਏ ਯਾਰਾ, ਜ਼ਿੰਦਗੀ ਵਿੱਚ ਬੜਾ ਵੱਡਾ ਘਾਟਾ ਖਾਧਾ, ਪਰ ਹੁਣ ਨਹੀਂ। ਆਓ ਦੇਖ। ਮੈਂ ਪਲਟ ਕੇ ਦੇਖਿਆ ਤਾਂ ਸਕੂਲ ਵਿੱਚੋਂ ਟੱਲੀ ਦਾ ਬੱਚਾ ਪੜ੍ਹ ਕੇ ਆ ਰਿਹਾ ਸੀ। ਅਹਿਸਾਸ ਹੋਇਆ ਜਿਵੇਂ ਟੱਲੀ ਨੇ ਵਰ੍ਹਿਆਂ ਪਹਿਲਾਂ ਕਹੀ ਗੱਲ ਦੇ ਅਰਥ ਬਦਲ ਦਿੱਤੇ। ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ।